ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਟਰੱਕ ਡਰਾਈਵਰ ਅਮਰੀਕਾ ਦੇ ਵਿੱਚ ਟਰੱਕ ਚਲਾਉਂਦੇ ਆ, ਤਕਰੀਬਨ 6 ਕੁ ਮਹੀਨੇ ਦੇ ਵਿੱਚ ਵਿੱਚ ਚਾਰ ਪੰਜ ਹਾਦਸੇ ਇਹੋ ਜਿਹੇ ਹੋਏ ਆ ਤੇ ਜਿਨ੍ਹਾਂ ਦੇ ਵਿੱਚ ਕਸੂਰਵਾਰ ਟਰੱਕ ਡਰਾਈਵਰ ਨੂੰ ਹੀ ਮੰਨਿਆ ਗਿਆ, ਉਹਨਾਂ ਦੀ ਗਲਤੀ ਸੀ। ਤੇ ਸਾਡੇ ਜਿਹੜੇ ਫੇਸਬੁੱਕ ਤੇ ਬੈਠੇ ਵਿਦਵਾਨ ਨੇ, ਯੂਟਿਊਬ ਤੇ ਬੈਠੇ ਹੁੰਦੇ ਨੇ, ਮੈਂ ਵੀ ਵਿੱਚ ਹੀ ਆਉਣਾ, ਮੈਂ ਕਾਹਨੂੰ ਬਾਹਰ ਨਿਕਲਣਾ। ਜਦੋਂ ਕੋਈ ਇਹੋ ਜਿਹਾ ਹਾਦਸਾ ਵਾਪਰਦਾ, ਫਿਰ ਉਹ ਹੱਕ ਵਿੱਚ ਆਉਂਦੇ ਆ, ਪੋਸਟਾਂ ਪਾਉਣਗੇ, ਮਦਦ ਕਰੋ, ਬੱਚਾ ਸੀ, ਗਲਤੀ ਹੋ ਗਈ, ਮਾਫ ਕਰੋ। ਫਿਰ ਇੱਦਾਂ ਪੋਸਟਾਂ ਪਾਉਂਦੇ, ਫਿਰ ਉਗਰਾਹੀਆਂ ਹੁੰਦੀਆਂ ਨੇ। ਪਰ ਇਹ ਜਿਹੜੇ ਬੰਦੇ ਨੇ ਇੰਨੇ ਢੀਠ ਨੇ, ਇਹ ਸਬਕ ਲੈਂਦੇ ਨਹੀਂ ਵੀ ਗਲਤੀ ਕਿੱਦਾਂ ਹੋਈ ਦੂਜੇ ਬੰਦੇ ਤੋਂ, ਪਹਿਲੇ ਤੋਂ, ਤੀਜਾ ਕਿੱਦਾਂ ਸਿੱਖੇ, ਇੱਦਾਂ ਕਦੇ ਇਹ ਸੋਚਦੇ ਨਹੀਂ। ਹੁਣ ਇੱਕ ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਜਿਹੜਾ 3 ਕੁ ਸਾਲ ਪਹਿਲਾਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਿਆ ਸੀ, ਤੇ ਇਹਦਾ ਨਾਂ ਹੈਗਾ ਜੀ ਰਜਿੰਦਰ ਕੁਮਾਰ। ਇਹਨੇ ਵੀ ਚੰਦ ਚਾੜ੍ਹਤਾ। ਟਰੱਕ ਜਦੋਂ ਤੁਸੀਂ ਅਮਰੀਕਾ ਦੇ ਵਿੱਚ ਕਿਤੇ ਰੋਕਣਾ ਹੈ ਨਾ, ਉਹਨਾਂ ਦਾ ਇੱਕ ਸਿਸਟਮ ਹੈ, ਤੁਸੀਂ ਰੋਡ ਤੇ ਟਰੱਕ ਨਹੀਂ ਰੋਕ ਸਕਦੇ। ਕੋਈ ਪੰਪ, ਪੈਟਰੋਲ ਪੰਪ ਆਊਗਾ, ਗੈਸ ਸਟੇਸ਼ਨ ਆਊਗਾ ਜਾਂ ਕਿਤੇ ਪਾਰਕਿੰਗ ਆਊਗੀ, ਕਿਤੇ ਪਾਰਕ ਲਾਟ ਆਊਗੀ, ਉੱਥੇ ਤੁਸੀਂ ਰੋਕ ਸਕਦੇ ਹੋ। ਇਹਨੇ ਗਲਤ ਤਰੀਕੇ ਨਾਲ ਟਰੱਕ ਪਾਰਕ ਕੀਤਾ ਹੋਇਆ ਸੀ, ਪਿੱਛੋਂ ਤੇਜ਼ ਆਉਂਦੀ ਗੱਡੀ ਵਿੱਚ ਵੱਜੀ, ਦੋ ਬੰਦੇ ਮਰ ਗਏ ਗੱਡੀ ਦੇ ਵਿੱਚ। ਹੁਣ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਅਰੈਸਟ ਕਰ ਲਿਆ, ਯਾਨੀ ਕਿ ਫੜ ਲਿਆ ਪੰਜਾਬੀ ਵਿੱਚ ਕਹੀਏ। ਤੇ ਹੁਣ ਇਹਨੂੰ ਦੋਸ਼ੀ ਬਣਾ ਦਿੱਤਾ ਗਿਆ। ਬਣਾ ਕੀ ਦਿੱਤਾ ਗਿਆ, ਫੜਿਆ ਗਿਆ ਜੀ। ਕੈਮਰੇ ਲੱਗੇ ਹੁੰਦੇ ਉੱਥੇ ਟਰੱਕਾਂ ਵਿੱਚ, ਰੋਡ ਤੇ ਕੈਮਰੇ ਹੁੰਦੇ ਆ। ਤੇ ਹਲੇ ਮੈਡੀਕਲ ਦੇ ਵਿੱਚ ਕੋਈ ਨਸ਼ਾ ਕੀਤਾ ਹੋਊ ਜਾਂ ਇਹ ਨਹੀਂ ਪਤਾ ਫੋਨ ਤੇ ਕੁਝ ਦੇਖਦਾ ਹੋਵੇ, ਫੋਨ ਕੰਨ ਨੂੰ ਲੱਗਾ ਹੋਵੇ, ਇਹ ਹਲੇ ਮੈਡੀਕਲ ਦੇ ਵਿੱਚ ਸਾਰਾ ਕੁਝ ਆ ਜਾਣਾ। ਪਰ ਹੁਣ ਦੋ ਬੰਦਿਆਂ ਦੀ ਜਾਨ ਲਈ ਹੈ ਇਸ ਬੰਦੇ ਨੇ। ਇਹਦੀ ਗਲਤੀ ਹੈ 101% ਵੀ ਇਹਨੇ ਟਰੱਕ ਗਲਤ ਤਰੀਕੇ ਨਾਲ ਪਾਰਕ ਕਰਕੇ ਖੜ੍ਹਾਇਆ ਸੀ ਤੇ ਖੜ੍ਹੇ ਟਰੱਕ ਵਿੱਚ ਗੱਡੀ ਸਪੀਡ ਤੇ ਆਉਂਦੀ ਵੱਜ ਗਈ। ਇਹਦੀ ਗਲਤੀ ਹੈ।
ਇੰਡੀਆ ਨਹੀਂ ਹੈਗਾ ਇੱਥੇ ਜਿੱਥੇ ਮਰਜ਼ੀ ਸਕੂਟਰ ਲਾ ਦਿਓ, ਸਾਈਕਲ ਲਾ ਦਿਓ, ਗੱਡੀ ਲਾ ਦਿਓ, ਇੱਥੇ ਚੱਲ ਜਾਂਦਾ। ਪਰ ਗਾਲਮ ਗਾਲੀ ਤੇ ਇੱਥੇ ਵੀ ਲੋਕ ਹੋ ਜਾਂਦੇ ਆ, ਪਰ ਅਮਰੀਕਾ ਤੇ ਕੈਨੇਡਾ ਵਿੱਚ ਨਹੀਂ ਚੱਲਦਾ, ਅਮਰੀਕਾ ਤੇ ਕੈਨੇਡਾ ਵਿੱਚ ਨਹੀਂ ਚੱਲਦਾ। ਚਲੋ, ਇਹ ਤਾਂ ਖਬਰ ਤੁਸੀਂ ਸੁਣ ਲਈ ਹੋਣੀ ਹੈ ਜੀ, ਪਰ ਮੈਂ ਜਿਹੜੀ ਗੱਲ ਕਹਿਣ ਲੱਗਾ ਵੀ ਹੁਣ ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ ਹੋਣਗੇ, ਸਾਡਾ ਪੰਜਾਬੀ ਭਰਾ ਸੀ, ਪੋਸਟਾਂ ਪਾਉਣੀਆਂ ਹੋਣਗੀਆਂ, ਉਗਰਾਹੀਆਂ ਕਰਨ ਵਾਲਿਆਂ ਨੇ ਫਿਰ ਹਾਂ ਦਾ ਨਾਅਰਾ ਮਾਰਨਾ ਹੁੰਦਾ ਵੀ ਬਖਸ਼ਿਆ ਜਾਵੇ, ਉਹ ਤਿਆਰੀ ਕਰ ਲਓ। ਕਈ ਵਾਰੀ ਖਬਰ ਤੋਂ ਉੱਥੋਂ ਰਹਿ ਜੇ, ਮੈਂ ਤਾਂ ਤੁਹਾਨੂੰ ਸੁਚੇਤ ਕੀਤਾ ਵੀ ਤੁਸੀਂ ਸਬਕ ਤਾਂ ਲੈਣਾ ਨਹੀਂ। ਜਿਹੜਾ ਬੰਦਾ ਗਲਤੀ ਕਰਨਾ, ਤੁਸੀਂ ਉਹਨੂੰ ਹਵਾ ਦੇਣੀ ਹੁੰਦੀ ਹੈ ਹੋਰ। ਇਹ ਬੱਚਾ ਸੀ ਜੀ, ਕੋਈ ਗੱਲ ਨਹੀਂ ਜੀ, ਦੋ ਬੰਦੇ ਮਰ ਗਏ, ਕੋਈ ਗੱਲ ਨਹੀਂ, ਦੋ ਬੰਦੇ ਮਰ ਗਏ, ਇਦਾਂ ਕਹਿਣਾ ਹੈ। ਮੈਂ ਤਾਂ ਇਹ ਅੱਜ ਗੱਲ ਕਰਨ ਲੱਗਾ। ਕਈਆਂ ਦਾ ਗਲਾ ਗੁਲਾ ਖਰਾਬ ਹੁੰਦਾ ਹੈ ਵੀ ਸੈੱਟ ਕਰ ਲਓ ਮਨਕਸ਼ਾਂ ਮਨੁਕਸ਼ਾਂ ਪੀ ਕੇ, ਫਿਰ ਕੱਲ੍ਹ ਨੂੰ ਵੀਡੀਓ ਤੇ ਵੀਡੀਓ, ਪੋਸਟ ਤੇ ਪੋਸਟ ਪਾਉਣੀ ਹੁੰਦੀ ਹੈ, ਤੁਸੀਂ ਹਮਦਰਦੀ ਦੇਣੀ ਹੁੰਦੀ ਹੈ ਅਗਲੇ ਨੂੰ ਵੀ ਸਾਡੇ ਭਾਰਤ ਦਾ ਬੱਚਾ ਸੀ, ਕੋਈ ਨਹੀਂ, ਗਲਤੀ ਹੋ ਗਈ। ਪਰ ਇਹ ਚਾਰ ਪੰਜ ਗਲਤੀਆਂ ਨੇ ਨਾ, ਉੱਥੇ ਲੱਖਾਂ ਬੰਦਿਆਂ ਦਾ ਕਾਰੋਬਾਰ ਖਤਰੇ ਵਿੱਚ ਪਾ ਦਿੱਤਾ। ਇਹ ਚਾਰ ਪੰਜ ਗਲਤੀਆਂ ਟਰੱਕ ਡਰਾਈਵਰਾਂ ਨੇ ਕੀਤੀਆਂ ਨੇ। ਇਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਏ ਹੋਏ ਹੈ। ਜਿਹੜਾ ਕੋਈ ਹੁਣ ਹੋਰ ਜਾਊਗਾ, ਜਾਣ ਸਾਰ ਉਹਦੀ ਪੁੱਛਗਿੱਛ ਹੋਇਆ ਕਰਨੀ ਹੈ, ਕਿਉਂਕਿ ਜਾਣ ਸਾਰ ਇਹ ਰਿਫਿਊਜੀ ਕੇਸ ਲਾਉਂਦੇ ਨੇ। ਰਿਫਿਊਜੀ ਕੇਸ ਯੈਸ ਹੋਣ ਦੀ ਗੱਲ ਨਹੀਂ ਹੈਗੀ। ਜਦੋਂ ਵੀ ਰਿਫਿਊਜੀ ਕੇਸ ਲਾ ਤਾ ਅਸਾਈਲਮ ਪਾ ਕੇ, ਤਾਂ ਇਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਉਸ ਵਕਤ, ਇਹ ਕੰਮ ਕਰਨ ਲੱਗ ਜਾਂਦੇ ਆ। ਪਰ ਹੁਣ ਬਹੁਤ ਬਰੀਕੀ ਨਾਲ ਪੁੱਛਗਿੱਛ ਹੋਇਆ ਕਰਨੀ, ਯਾਨੀ ਕਿ ਹੋਰਾਂ ਲੋਕਾਂ ਲਈ ਵੀ ਇਹ ਮੁਸੀਬਤ ਖੜ੍ਹੀ ਬੰਦੇ ਕਰ ਰਹੇ ਨੇ। ਹੁਣ ਇਹ ਸੌਰੀ ਕਹਿ ਕੇ ਤਾਂ ਛੁੱਟ ਨਹੀਂ ਸਕਦਾ। ਤੁਸੀਂ ਉੱਥੇ ਗੱਡੀ ਪਾਰਕ ਜਦੋਂ ਕਰਦੇ ਹੋ, ਤੁਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ। ਜਿੱਥੇ ਗੱਡੀ ਪਾਰਕ ਨਹੀਂ ਹੋ ਸਕਦੀ, ਤੁਸੀਂ ਉੱਥੇ ਗੱਡੀ ਪਾਰਕ ਕਰ ਹੀ ਨਹੀਂ ਸਕਦੇ। ਤੇ ਇਸ ਬੰਦੇ ਨੇ ਐਡਾ ਵੱਡਾ ਟਰੱਕ ਆਪਣੀ ਮਰਜ਼ੀ ਨਾਲ ਖੜ੍ਹਾਤਾ ਤੇ ਪਿੱਛੋਂ ਖੜ੍ਹੇ ਟਰੱਕ ਵਿੱਚ ਗੱਡੀ ਵੱਜੀ ਤੇ ਦੋ ਬੰਦੇ ਗੋਰੇ ਸੀ ਉਹ ਅਮਰੀਕਾ ਦੇ, ਉਹ ਮਰ ਗਏ, ਉਹਨਾਂ ਦੀ ਮੌਤ ਹੋ ਗਈ। ਇਹ ਕਰਤੂਤਾਂ ਨੇ ਜੀ ਸਾਡੇ ਭਾਰਤ ਦੇ ਲੋਕਾਂ ਦੀਆਂ, ਜਿਹੜੇ ਸਮਝ ਨਹੀਂ ਰਹੇ। ਅੱਛਾ, ਜਦੋਂ ਨਾ ਇਹ ਵੀਜ਼ਾ ਲੈ ਕੇ ਜਾਂਦੇ ਨੇ, ਉਦੋਂ ਪਤਾ ਕਹਿਣਗੇ, ਅਸੀਂ ਤਾਂ ਤਾਂ ਆਏ ਆਂ ਜੀ, ਸਾਡੇ ਭਾਰਤ ਦਾ ਕਾਇਦਾ ਕਾਨੂੰਨ ਕੰਮ ਨਹੀਂ ਕਰਦਾ, ਸਾਨੂੰ ਉੱਥੇ ਖਤਰਾ ਹੈ, ਸਾਡੀ ਜਾਨ ਨੂੰ ਖਤਰਾ ਹੈ।
ਉੱਥੇ ਕੋਈ ਕਾਇਦਾ ਕਾਨੂੰਨ ਨਹੀਂ, ਯਾਨੀ ਕਿ ਇੱਦਾਂ ਜਾ ਕੇ ਉੱਥੇ ਜਾ ਕੇ ਪਹਿਲਾਂ ਭੰਡਦੇ ਨੇ ਆਪਣੇ ਮੁਲਕ ਨੂੰ, ਫਿਰ ਜਿਹੜੀ ਕਰਤੂਤ ਇੱਥੇ ਹੁੰਦੀ ਹੈ ਜਾਂ ਕਰਦੇ ਨੇ, ਉਹੀ ਕਰਤੂਤ ਉੱਥੇ ਜਾ ਕੇ ਕਰਦੇ ਆ। ਚਲੋ, ਇਹ ਤਾਂ ਗੱਲਾਂ ਵਾਰ-ਵਾਰ ਕਹਿਣ ਦਾ ਫਾਇਦਾ ਕੋਈ ਨਹੀਂ। ਮੈਂ ਤਾਂ ਜਿਹੜੇ ਹੁਣ ਹਾਂ ਦਾ ਨਾਅਰਾ ਮਾਰਨ ਵਾਲੇ ਨੇ, ਉਹਨਾਂ ਲਈ ਵੀਡੀਓ ਪਾਈ ਹੈ ਵੀ ਤਿਆਰ ਹੋ ਜਾਓ, ਤਕੜੇ ਹੋ ਜਾਓ, ਵੀ ਇਹ ਕਰਤੂਤ ਇੱਕ ਹੋਰ ਕਰਤੀ, ਹੁਣ ਇਹਨੂੰ ਬਚਾਉਣ ਵਾਸਤੇ ਪੋਸਟਾਂ ਵੀ ਪਾਓ ਵੱਧ ਤੋਂ ਵੱਧ, ਉਗਰਾਹੀਆਂ ਵੀ ਕਰੋ, ਹਾਂ ਦਾ ਨਾਅਰਾ ਮਾਰੋ, ਪਟੀਸ਼ਨ ਪਾਉਣੀ ਹੁੰਦੀ ਹੈ ਵੀ ਉਹਦੀ ਸਜ਼ਾ ਘੱਟ ਜੇ। ਇਹਦਾ ਤੁਸੀਂ ਜੋ ਕਰਤੂਤ ਕਰਨੀ ਵੀ ਉਹ ਕਰੋ। ਮੈਂ ਤਾਂ ਵੀਡੀਓ ਤਾਂ ਪਾਈ ਹੈ, ਮੇਰਾ ਵੀਡੀਓ ਪਾਉਣ ਦਾ ਮਕਸਦ ਤਾਂ ਇਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।